ਅੱਜ ਜੀ ਆਪਾਂ ਤੁਹਾਨੂੰ ਦੋ ਕਹਾਣੀਆਂ ਸੁਣਾਵਾਂਗੇ, ਬਿਲਕੁਲ ਸੱਚੀਆਂ ਕਹਾਣੀਆਂ ਜਿਹੜੀਆਂ ਤੁਸੀਂ ਕਦੇ ਵੀ ਨਹੀਂ ਸੁਣੀਆਂ, ਤੇ ਇਹਨਾਂ ਦੋਨਾਂ ਤੋਂ ਹੀ ਸਿੱਖਣ ਨੂੰ ਮਿਲੂਗਾ। ਦੂਸਰੀ ਕਹਾਣੀ ਜ਼ਰੂਰ ਸੁਣ ਕੇ ਜਾਇਓ। ਤਾਂ ਪਹਿਲੀ ਕਹਾਣੀ ਸ਼ੁਰੂ ਕਰਦੇ ਹਾਂ ਜੀ। 1968 ਦੇ ਵਿੱਚ ਮੈਕਸੀਕੋ ਦੇ ਵਿੱਚ ਓਲੰਪਿਕ ਖੇਡਾਂ ਹੋਈਆਂ। ਓਲੰਪਿਕ ਖੇਡਾਂ ਦੇ ਵਿੱਚ ਹਾਈ ਜੰਪ ਇਵੈਂਟ ਸੀਗਾ, ਉਹਦੇ ਵਿੱਚ ਸਾਰੇ ਖਿਡਾਰੀਆਂ ਨੇ ਭਾਗ ਲਿਆ। 1968 ਤੋਂ ਪਹਿਲਾਂ ਸਾਰੇ ਖਿਡਾਰੀ ਜੰਪ ਕਿਵੇਂ ਲਗਾਉਂਦੇ ਸੀਗੇ? ਜਿਹੜਾ ਉਹ ਡੰਡਾ ਹੁੰਦਾ, ਜਿਹਨੂੰ ਆਪਾਂ ਬਾਰ ਵੀ ਕਹਿ ਦਿੰਦੇ ਹਾਂ, ਉਹਦੇ ਉੱਤੋਂ ਦੀ ਪਹਿਲਾਂ ਇੱਕ ਲੱਤ ਟਪਾਉਂਦੇ ਸੀ, ਫਿਰ ਉਹ ਦੂਸਰੀ ਲੱਤ ਟਪਾਉਂਦੇ ਸੀਗੇ। ਇਸ ਤਰ੍ਹਾਂ ਜੰਪ ਲਗਾਉਂਦੇ ਸੀ। ਜਿਵੇਂ ਹੁਣ ਆਪਾਂ ਆਪਣੇ ਚਾਚੇ ਤਾਏ ਨੂੰ ਕਹਿ ਦਈਏ ਵੀ ਜੰਪ ਲਗਾਉਣਾ ਇਹਦੇ ਉੱਤੋਂ ਦੀ, ਤਾਂ ਉਹ ਐਂ ਲਗਾਊਗਾ ਨਾ, ਪਹਿਲਾਂ ਇੱਕ ਲੱਤ ਟਪਾਉਂਦੇ ਡੰਡੇ ਦੇ ਉੱਪਰ ਦੀ, ਫਿਰ ਦੂਸਰੀ ਲੱਤ। ਪਰ ਉੱਥੇ ਖਿਡਾਰੀ ਆਇਆ ਡਿੱਕ ਫਸਵਰੀ। ਤਾਂ ਡਿੱਕ ਫਸਵੇਰੀ ਸੀ ਜਿਹੜਾ, ਉਹਨੇ ਬਿਲਕੁਲ ਹੀ ਅਲੱਗ ਕਰਤਾ ਹਾਈ ਜੰਪ ਨੂੰ। ਪਹਿਲਾਂ ਸਾਰੇ ਖਿਡਾਰੀ ਇਸ ਤਰ੍ਹਾਂ ਹੀ ਜੰਪ ਲਗਾਉਂਦੇ ਸੀ। ਉਹਨੇ ਕੀ ਕਰਿਆ? ਪਹਿਲਾਂ ਉਹ ਡੰਡੇ ਤੱਕ ਭੱਜ ਕੇ ਆਉਂਦਾ ਸੀ, ਇੱਕ ਪੈਰ ਚੱਕਦਾ ਸੀਗਾ ਤੇ ਪਹਿਲਾਂ ਸਿਰ ਲੰਘਾਉਂਦਾ ਸੀ ਡੰਡੇ ਉੱਪਰ ਦੀ, ਫਿਰ ਬਾਕੀ ਸਾਰਾ ਸਰੀਰ ਟਪਾਉਂਦਾ ਸੀ। ਤਾਂ ਉਹਨੇ ਬਿਲਕੁਲ ਅਲੱਗ ਤਰੀਕੇ ਨਾਲ ਜੰਪ ਲਗਾਇਆ। ਪਹਿਲਾਂ ਕਿਸੇ ਨੇ ਸੋਚਿਆ ਵੀ ਨਹੀਂ ਸੀ ਐਵੇਂ ਜੰਪ ਲਗਾਉਣ ਦਾ। ਤਾਂ ਜਦੋਂ ਉਹਨੇ ਜੰਪ ਲਗਾਇਆ, ਸਾਰੇ ਹੈਰਾਨ ਹੋ ਗਏ, ਜੱਜ ਹੈਰਾਨ ਹੋ ਗਏ, ਸਾਰੇ ਜਿਹੜੇ ਦਰਸ਼ਕ ਸੀ ਉਹ ਵੀ ਹੈਰਾਨ ਹੋ ਗਏ ਵੀ ਯਾਰ ਇਹ ਕਿਹੜਾ ਨਵਾਂ ਤਰੀਕਾ ਨਾ। ਤਾਂ ਉਹਨੇ ਜੰਪ ਸਿਰਫ ਲਗਾਈ ਨਹੀਂ ਨਵੇਂ ਤਰੀਕੇ ਨਾਲ, ਜੰਪ ਲਗਾ ਕੇ ਰਿਕਾਰਡ ਵੀ ਬਣਾਇਆ। ਉਹਨੇ 2.24 ਮੀਟਰ ਜੇ 7 ਫੁੱਟ 4 ਇੰਚ ਤੋਂ ਵੀ ਉੱਚਾ ਜੰਪ ਲਗਾਇਆ, ਗੋਲਡ ਮੈਡਲ ਜਿੱਤਿਆ, ਹੈ ਨਾ, ਕੁਛ ਅਲੱਗ ਕਰਿਆ। ਤਾਂ ਐਵੇਂ ਹੀ ਹੈਗਾ, ਕਿਸੇ ਵੀ ਫੀਲਡ ਵਿੱਚ ਕੁਛ ਨਾ ਕੁਛ ਅਲੱਗ ਕਰਨ ਦੀ ਕੋਸ਼ਿਸ਼ ਕਰਦੇ ਨੇ ਲੋਕ। ਸੱਚੀ ਕਹਾਣੀ ਹੈ ਇਹ। ਐਵੇਂ ਨਾ ਇੱਕ ਹੋਰ ਕਹਾਣੀ ਆ, ਉਹ ਬਿਲਕੁਲ ਇਹ ਤੋਂ ਅਲੱਗ ਆ ਗਈ। ਹੁਣ ਇੱਕ ਟਿਮ ਫੈਰਿਸ ਨਾਂ ਦਾ ਬੰਦਾ ਚਾਈਨਾ ਦੇ ਵਿੱਚ 1999 ਦੇ ਵਿੱਚ ਕਿੱਕ ਬਾਕਸਿੰਗ, ਕਿੱਕ ਬਾਕਸਿੰਗ ਦਾ ਮਤਲਬ ਕੀ ਹੁੰਦਾ ਵੀ ਲੱਤਾਂ ਨਾਲ ਲੜਨਾ ਨਾ, ਕਿੱਕ ਲੱਤਾਂ ਨਾਲ ਬਾਕਸਿੰਗ ਕਰਨੀ, ਕਿੱਕ ਮਾਰ ਕੇ, ਹੈ ਨਾ, ਲੱਤਾਂ ਨਾਲ ਬਾਕਸਿੰਗ। ਉਹਦੀ ਚੈਂਪੀਅਨਸ਼ਿਪ ਹੋਈ, ਨੈਸ਼ਨਲ ਚੈਂਪੀਅਨਸ਼ਿਪ। ਨੈਸ਼ਨਲ ਚੈਂਪੀਅਨਸ਼ਿਪ ਦਾ ਮਤਲਬ ਕੀ ਆ ਵੀ ਸਾਰੇ ਦੇਸ਼ ਦੇ ਖਿਡਾਰੀਆਂ ਨੇ ਭਾਗ ਲਿਆ ਜਿਹੜੇ ਕਿੱਕ ਬਾਕਸਿੰਗ ਕਰਦੇ ਸੀ। 5-5, 6 ਸਾਲਾਂ ਤੋਂ ਤਿਆਰੀ ਕਰਦਾ ਸੀ ਕੋਈ, 6-6 ਸਾਲਾਂ ਤੋਂ। ਪਰ ਇੱਕ ਦਿਨ ਟਿਮ ਫੈਰਿਸ ਸੀ ਜਿਹੜਾ, ਉਹ ਰੂਲ ਪੜ੍ਹ ਰਿਹਾ ਸੀ ਬੈਠ ਕੇ ਮਹੀਨਾ ਕੁ ਪਹਿਲਾਂ ਕਿੱਕ ਬਾਕਸਿੰਗ ਦੇ। ਉਹਨੂੰ ਨਾ ਦੋ ਰੂਲ ਨਜ਼ਰ ਆਏ। ਪਹਿਲਾ ਰੂਲ ਨਜ਼ਰ ਆਇਆ ਵੀ ਇੱਕ ਦਿਨ ਪਹਿਲਾਂ ਵੇਟ ਹੁੰਦਾ ਗਾ, ਭਾਰ ਤੋਲਿਆ ਜਾਂਦਾ ਗਾ ਕਿੱਕ ਬਾਕਸਿੰਗ ਦੀ ਚੈਂਪੀਅਨਸ਼ਿਪ ਤੋਂ ਪਹਿਲਾਂ। ਤਾਂ ਦੂਜਾ ਰੂਲ ਉਹਨੂੰ ਆਇਆ ਉਹਦੇ ਦਿਮਾਗ 'ਚ ਵੀ ਜਦੋਂ ਆਪਾਂ ਤਿੰਨ ਵਾਰੀ ਇੱਕ ਰਾਊਂਡ ਦੇ ਵਿੱਚ ਕਿਸੇ ਨੂੰ ਡੇਗ ਦਈਏ ਜਾਂ ਗਰਾਊਂਡ ਤੋਂ ਬਾਹਰ ਕੱਢ ਦਈਏ ਤਾਂ ਆਪਾਂ ਜਿੱਤ ਜਾਂਦੇ ਹਾਂ, ਹੈ ਨਾ। ਤਾਂ ਇਹ ਦੋਨੇ ਰੂਲ ਉਹਦੇ ਦਿਮਾਗ 'ਚ ਆਏ। ਉਹ ਕਹਿੰਦਾ ਇਹ ਤਾਂ ਮੈਂ ਵੀ ਕਰ ਸਕਦਾ ਨਾ। ਤਾਂ ਉਹਨੇ ਕੀ ਕਰਿਆ ਇਹਦੇ ਲਈ? ਉਹਨੇ ਨਾ ਭਾਰ ਘਟਾਉਣਾ ਸ਼ੁਰੂ ਕਰਿਆ। ਉਹਦਾ 87 ਕਿਲੋ, 87.5 ਕਿਲੋ ਭਾਰ, ਤੇ ਪਾਣੀ ਪੂਣੀ ਉਹਨੇ ਬੰਦ ਕਰਤਾ ਬਿਲਕੁਲ। ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਕਰਿਆ ਸਾਰਾ ਕੁਛ ਇਹ। ਤਾਂ ਭਾਰ ਘਟਾ ਕੇ, ਡੀਹਾਈਡਰੇਟ ਕਰਕੇ ਬਾਡੀ ਨੂੰ, 87 ਕਿਲੋ ਤੋਂ 13 ਕਿਲੋ ਭਾਰ ਘਟਾ ਕੇ 74 ਕਿਲੋ 'ਤੇ ਆ ਗਿਆ।
74 ਕਿਲੋ ਭਾਰ ਘਟਾ ਕਰਾ ਕੇ ਉਹਨੇ ਕਿੱਕ ਬਾਕਸਿੰਗ ਵਾਲੇ ਦਿਨ 18 ਘੰਟਿਆਂ ਦੇ ਵਿੱਚ 13 ਕਿਲੋ ਭਾਰ ਘਟਾ ਲਿਆ। ਕਹਿੰਦਾ ਔਖਾ ਸੀ ਕੰਮ ਇਹ, ਹੈ ਨਾ, ਕਹਿੰਦਾ ਬਹੁਤ ਔਖਾ ਸੀ, ਪਰ ਮੈਂ ਸੁਪਰਵਿਜ਼ਨ ਦੇ ਵਿੱਚ ਕਰ ਲਿਆ, ਮੇਰੇ ਦਿਮਾਗ ਦੇ ਵਿੱਚ ਆਇਆ ਅਲੱਗ ਤਰੀਕਾ ਤਾਂ ਮੈਂ ਕਰ ਲਿਆ। ਤਾਂ ਭਾਰ ਘਟਾ ਕੇ ਉਦੋਂ ਬਾਅਦ ਉਹਨੇ ਪਾਣੀ ਸਹੀ ਪੀਤਾ, ਹੈ ਨਾ, ਇੱਕ ਦਿਨ, ਤਾਂ ਉਹਦਾ ਭਾਰ ਮਤਲਬ ਕਿ ਨੋਰਮਲ ਆ ਗਿਆ, ਹੈ ਨਾ। ਪਹਿਲਾਂ 74 ਕਿਲੋ ਭਾਰ ਕਰਾ ਲਿਆ ਉਹਨੇ, ਫਿਰ ਉਹਦਾ ਭਾਰ 87 'ਤੇ ਆ ਗਿਆ, ਡਾਕਟਰਾਂ ਦੀ ਸੁਪਰਵਿਜ਼ਨ ਦੇ ਵਿੱਚ ਕਰਿਆ। ਇਹ ਸੱਚੀ ਕਹਾਣੀ ਆ। ਤਾਂ ਜਦੋਂ ਚੈਂਪੀਅਨਸ਼ਿਪ ਹੋਈ, ਬਾਕਸਿੰਗ ਹੋਈ, ਉਹਦਾ ਭਾਰ ਤਾਂ ਤਿੰਨ ਤਿੰਨ ਕੈਟਾਗਰੀਆਂ ਉੱਪਰ ਸੀ ਨਾ। 13 ਕਿਲੋ ਭਾਰ ਬਹੁਤ ਜ਼ਿਆਦਾ ਹੁੰਦਾ ਉਹਦੇ ਵਿੱਚ, ਜਿਵੇਂ 74 ਕਿਲੋ ਤੋਂ ਬਾਅਦ 77 ਵੀ ਆਉਂਦੀ ਆ, 77 ਤੋਂ ਬਾਅਦ 82 ਕਿਲੋ ਵੀ ਆਉਂਦੀ ਆ, ਪਰ ਉਹਦਾ 87 ਕਿਲੋ ਭਾਰ ਸੀ, ਬਹੁਤ ਜ਼ਿਆਦਾ ਭਾਰ ਸੀਗਾ, ਹੈ ਨਾ। ਤਾਂ ਉਹ ਕੀ ਕਰਦਾ ਸੀਗਾ, ਹਰੇਕ ਨੂੰ ਨੌਕ ਆਊਟ ਕਰ ਦਿੰਦਾ ਸੀਗਾ, ਹੈ ਨਾ, ਧੱਕੇ ਮਾਰ ਕੇ ਬਾਹਰ ਕੱਢ ਦਿੰਦਾ ਸੀ ਜਾਂ ਡੇਗ ਦਿੰਦਾ ਸੀ ਕਿੱਕ ਬਾਕਸਿੰਗ ਦੇ ਵਿੱਚ, ਕਿਉਂਕਿ ਭਾਰ ਜ਼ਿਆਦਾ ਹੋਣ ਕਾਰਨ ਉਹਦੇ ਕੋਲ ਸਟਰੈਂਥ ਵੀ ਜ਼ਿਆਦਾ ਸੀਗੀ, ਹੈ ਨਾ। ਸਾਰੇ ਜੱਜ ਹੈਰਾਨ ਰਹਿ ਗਏ ਵੀ ਯਾਰ ਇਹ ਕੀ ਹੋ ਗਿਆ, ਹੈ ਨਾ। ਸਾਰੇ ਜਿਹੜੇ ਆਲੇ ਦੁਆਲੇ ਸੀ ਉਹ ਵੀ ਹੈਰਾਨ ਰਹਿ ਗਏ, ਜਦੋਂ ਕਿ ਉਹਨੂੰ ਮਹੀਨਾ ਪਹਿਲਾਂ ਕੁਛ ਵੀ ਨੌਲੇਜ ਨਹੀਂ ਸੀ, ਨਾ ਹੀ ਉਹ ਬਾਹਲੇ ਤਕੜੇ ਮੁੱਕੇ ਮਾਰਦਾ ਸੀ, ਨਾ ਹੀ ਉਹਦੀ ਕੋਈ ਲੱਤ ਮਾਰਨ ਦੀ ਸ਼ਮਤਾ ਬੜੀ ਤਕੜੀ ਸੀ, ਪਰ ਮਹੀਨੇ ਵਿੱਚ ਹੀ ਉਹਨੇ ਤਿਆਰੀ ਕਰੀ ਅਤੇ ਨੈਸ਼ਨਲ ਚੈਂਪੀਅਨਸ਼ਿਪ ਇੱਕ ਦੇਸ਼ ਦੀ ਉਹਨੇ ਜਿੱਤ ਲਈ, ਹੈ ਨਾ। ਤਾਂ ਅਲੱਗ ਤਰੀਕੇ ਨਾਲ ਸੋਚਿਆ, ਉਹਦੇ ਦਿਮਾਗ ਵਿੱਚ ਜਿਵੇਂ ਆਇਆ ਵੀ ਮੈਂ ਕਰ ਸਕਦਾ ਯਾਰ, ਉਹਨੇ ਕਰਿਆ। ਤਾਂ ਜੇ ਤੁਹਾਡੇ ਦਿਮਾਗ ਵਿੱਚ ਵੀ ਕੋਈ ਆਈਡੀਆ ਆਉਂਦਾ ਜਿਹੜਾ ਤੁਹਾਨੂੰ ਲੱਗਦਾ ਵੀ ਮੈਂ ਕਰ ਸਕਦਾ ਯਾਰ, ਤਾਂ ਉਹਨੂੰ ਟਰਾਈ ਜ਼ਰੂਰ ਕਰੋ ਨਾ। ਇਹ ਅੱਜ ਦੀ ਵੀਡੀਓ ਸੀਗੀ। ਆਪਣੇ ਮਨ ਦੇ ਵਿੱਚ ਕਈ ਵਿਚਾਰ ਆਉਂਦੇ ਹੁੰਦੇ ਆ ਵੀ ਆਪਾਂ ਕਰ ਸਕਦੇ ਹਾਂ, ਹੈ ਨਾ। ਫਿਰ ਆਪਾਂ ਨੂੰ ਲੱਗਦਾ ਯਾਰ ਵੀ ਇਹ ਅਲੱਗ ਜਿਹਾ ਤਰੀਕਾ ਨਾ, ਪਰ ਦੇਖੋ ਹੁਣ ਜੇ ਤੁਸੀਂ ਦੇਖੋਗੇ ਟਿਮ ਫੈਰਿਸ ਨੇ ਜਿਹੜਾ ਕਰਿਆ, ਭਾਰ ਵਧਾ ਕੇ, ਘਟਾ ਕੇ ਫਿਰ ਵਧਾ ਲਿਆ, ਅੱਧਿਆਂ ਨੂੰ ਲੱਗੂ ਵੀ ਯਾਰ ਇਹ ਗਲਤ ਆ, ਪਰ ਰੂਲ ਦੇ ਮੁਤਾਬਿਕ ਉਹਨੇ ਕੋਈ ਰੂਲ ਨਹੀਂ ਤੋੜਿਆ, ਹੈ ਨਾ। ਨਾ ਹੀ ਜਿਹੜਾ ਆਪਣੇ ਕੋਲ ਫਸਵੇਰੀ ਸੀ, ਫਸਵੇਰੀ ਜਿਹਨੇ ਹਾਈ ਜੰਪ ਲਾਇਆ ਸੀ, ਉਹਨੇ ਕੋਈ ਰੂਲ ਤੋੜਿਆ, ਹੈ ਨਾ। ਫਸਵੇਰੀ ਸੀ ਜਿਹੜਾ, ਉਹਦੀ ਜਿਹੜੀ ਟੈਕਨੀਕ ਆ ਨਾ, ਫਸਵੇਰੀ ਫਲੋਪ ਕਹਿੰਦੇ ਸੀ ਉਹਨੂੰ, ਫਸਵੇਰੀ ਫਲੋਪ। 1968 ਵਿੱਚ ਉਹਨੇ ਇਕੱਲੇ ਨੇ ਵਰਤੀ ਸੀ ਇਹ, ਪਰ ਜਦੋਂ 1980 ਦੀਆਂ ਓਲੰਪਿਕ ਹੋਈਆਂ ਨਾ, ਕਹਿੰਦੇ 16 ਦੇ ਵਿੱਚੋਂ 13 ਜਿਹੜੇ ਹਾਈ ਜੰਪ ਲਾਉਂਦੇ ਸੀਗੇ, ਉਹ 13 ਜਣਿਆਂ ਨੇ ਟੈਕਨੀਕ ਵਰਤੀ ਸੀ। ਮਤਲਬ ਕਿ ਹੁਣ ਤਾਂ ਸਾਰੇ ਹੀ ਵਰਤਦੇ ਨੇ। ਤਾਂ ਇਸ ਤਰ੍ਹਾਂ ਹੁੰਦਾ ਗਾ ਵੀ ਜੇ ਤੁਹਾਡੇ ਦਿਮਾਗ ਦੇ ਵਿੱਚ ਕੋਈ ਚੀਜ਼ ਅਲੱਗ ਤਰੀਕੇ ਨਾਲ ਕਰਨ ਦੀ ਆਉਂਦੀ ਹੈ ਤਾਂ ਉਹਨੂੰ ਕਰ ਲਓ, ਹੈ ਨਾ। ਜੇ ਤੁਹਾਡੇ ਦਿਮਾਗ 'ਚ ਵਿਸ਼ਵਾਸ ਆ ਤਾਂ ਤੁਸੀਂ ਉਹਨੂੰ ਕਰ ਲਓਗੇ। ਇਹੀ ਹੈਗਾ, ਤੁਸੀਂ ਬਹੁਤ ਜ਼ਿਆਦਾ ਇਫੈਕਟਿਵ ਬਣ ਸਕਦੇ ਹੋਗੇ ਆਪਦੀ ਮਨ ਦੀ ਗੱਲ ਨੂੰ ਸੋਚ ਕੇ। ਪਰ ਹਰ ਇੱਕ ਚੀਜ਼ ਨੂੰ ਅਲੱਗ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਮਤਲਬ ਕਿ ਉਹੀ ਚੀਜ਼ ਅਲੱਗ ਚੀਜ਼ ਜੇ ਨਾਲ ਅਲੱਗ ਤਰੀਕੇ ਨਾਲ ਕਰੀ ਵਧੀਆ ਲੱਗਦੀ ਆ, ਜਿਹੜੀ ਪ੍ਰੋਡਕਟਿਵ ਹੋਵੇ, ਵਧੀਆ ਵੀ ਹੋਵੇ ਅਤੇ ਨਜ਼ਾਰੇਦਾਰ ਵੀ ਹੋਵੇ ਨਾ। ਤਾਂ ਧੰਨਵਾਦ, ਤੁਸੀਂ ਵੀਡੀਓ ਨੂੰ ਦੇਖਿਆ। ਬਿਲਕੁਲ ਅਲੱਗ ਐਗਜ਼ਾਮਪਲਾਂ ਨੇ, ਜੇ ਕਿਸੇ ਨੇ ਸੁਣੀਆਂ ਨੇ ਪਹਿਲਾਂ ਤਾਂ ਕਮੈਂਟ ਜ਼ਰੂਰ ਕਰਿਓ। ਧੰਨਵਾਦ।